ਅਸੀਂ ਪੰਦਰਾਂ ਅਗਸਤ ਦੇ ਮੌਕੇ ਤੇ ਅਸੀਂ ਆਫਰ ਲਗਾ ਰਹੇ ਹਾਂ, ਪੰਦਰਾਂ ਅਗਸਤ ਔਰ ਰੱਖੜੀ ਵਾਲੇ ਦਿਨ।
ਜੀ।
ਕੋਈ ਵੀ ਤੁਸੀਂ ਚੀਜ਼ ਇੱਥੋਂ ਬਾਏ ਕਰਦੇ ਹੋ, ਕੋਈ ਪੀਜ਼ੇ ਦਾ ਆਰਡਰ ਦਿੰਦੇ ਹੋ, ਕੋਈ ਬਰਗਰ ਦਾ, ਸੈਂਡਵਿਚ ਦਾ, ਕੋਈ ਸ਼ੇਕ ਰਿਫਰੈਸ਼ਰ, ਕੋਈ ਵੀ ਤੁਸੀਂ ਆਰਡਰ ਦਿੰਦੇ ਹੋ, ਉਹਦੇ ਨਾਲ ਅਸੀਂ ਬਾਈ ਵਨ ਟੇਕ ਵਨ ਦੇਵਾਂਗੇ।
ਵਧੀਆ ਲੱਗ ਰਿਹਾ ਇੱਥੇ ਆ ਕੇ। ਇਹਨਾਂ ਦੀ ਜਿਹੜੀ ਪ੍ਰੈਪਰੇਸ਼ਨ ਹੈ, ਬਹੁਤ ਅੱਛੀ ਹੈ ਔਰ ਬੈਠਣ ਦੀ ਵੀ ਬਹੁਤ ਜ਼ਿਆਦਾ ਸਪੇਸ਼ੀਅਸ ਹੈ। ਜੇ ਕਿਸੇ ਨੇ ਪਾਰਟੀ ਕਰਨੀ ਹੋਏ, ਉਹਦੇ ਵਾਸਤੇ ਪਾਰਟੀ ਹਾਲ ਵੀ ਹੈਗਾ ਔਰ ਮਤਲਬ ਮਲਟੀਪਰਪਜ਼ ਹੈ ਇਹ ਤਾਂ।
ਟਾਂਡਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ ਟਾਂਡਾ ਦੇ ਵਿੱਚ ਰੀਓਪਨ ਹੋ ਗਿਆ the crispy Hawkers restaurant, ਜੋ ਕਿ ਭਗਤ ਸਿੰਘ ਚੌਂਕ, ਤਹਿਸੀਲ ਰੋਡ, ਉੜਮੁੜ ਟਾਂਡਾ ਵਿਖੇ ਸਥਿਤ ਹੈ। ਸੋ ਦੋਸਤੋ, ਅਗਰ ਤੁਸੀਂ veg, non veg, fast food ਖਾਣ ਦੇ ਸ਼ੌਕੀਨ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ the crispy Hawkers restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। ਕ੍ਰਿਸਪੀ ਹੌਕਰਸ ਦੇ restaurant ਦੇ ਵਿੱਚ ਪਾਰਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਪੱਚੀ ਤੋਂ ਲੈ ਕੇ ਤੀਹ ਪਰਸਨ ਦੀ ਗੈਦਰਿੰਗ ਹੋ ਸਕਦੀ ਹੈ। ਸੋ ਅਗਰ ਤੁਸੀਂ ਇੱਥੇ ਕਿਸੇ ਵੀ ਤਰ੍ਹਾਂ ਦੀ ਪਾਰਟੀ ਕਰਨੀ ਹੋਵੇ, ਬਰਥਡੇ ਪਾਰਟੀ, ਕਿੱਟੀ ਪਾਰਟੀ ਜਾਂ ਫਿਰ ਰਿੰਗ ਸੈਰਾਮਨੀ ਕਰਨੀ ਹੋਵੇ ਤਾਂ the crispy Hawkers ਦੇ ਪਾਰਟੀ ਹਾਲ ਦੇ ਵਿੱਚ ਤੁਸੀਂ ਕਰ ਸਕਦੇ ਹੋ। The crispy Hawkers ਦੇ ਵਿੱਚ ਤੁਹਾਡੇ ਐਂਟਰਟੇਨਮੈਂਟ ਦੇ ਲਈ ਆਲ ਗੇਮ ਦਾ ਖਾਸ ਪ੍ਰਬੰਧ ਹੈ। ਤੁਸੀਂ Fast Food ਦੇ ਨਾਲ ਨਾਲ ਆਪਣੀ ਗੇਮ ਵੀ ਇੰਜੋਏ ਕਰ ਸਕਦੇ ਹੋ। The crispy Hawkers restaurant ਦੇ ਵਿੱਚ ਸਿਟਿੰਗ ਦਾ ਬਹੁਤ ਵਧੀਆ ਪ੍ਰਬੰਧ ਹੈ। ਨੀਟ ਐਂਡ ਕਲੀਨ এনवायरमेंਟ, ਪੂਰਾ ਪੂਰਾ ਫ੍ਰੈਂਡਲੀ ਹੈ ਤੇ ਫੁੱਲੀ ਏਸੀ ਹੈ। ਸੋ ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਕੋਲੀਗਸ ਦੇ ਨਾਲ ਇੱਥੇ ਆ ਕੇ Fast Food ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ the crispy Hawkers restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ। ਤੇ ਆਓ ਅਸੀਂ ਗੱਲ ਕਰਦੇ ਹਾਂ ਕ੍ਰਿਸਪੀ ਹੌਕਰਸ ਦੇ ਫਰੈਂਚਾਈਜ਼ੀ ਓਨਰ ਦੇ ਨਾਲ, ਤਾਂ ਉਹਨਾਂ ਨੂੰ ਪੁੱਛਦੇ ਹਾਂ ਕਿ ਪੰਦਰਾਂ ਅਗਸਤ ਦੇ ਮੌਕੇ ਤੇ ਤੇ ਰੱਖੜੀ ਦੇ ਮੌਕੇ ਤੇ ਕੀ ਖਾਸ offer's ਉਹਨਾਂ ਵੱਲੋਂ ਲਗਾਏ ਗਏ ਨੇ। ਹਾਂਜੀ ਸਰ।
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ the crispy Hawker ਦੇ ਰੀਓਪਨ ਤੇ ਸਭ ਨੂੰ ਬਹੁਤ-ਬਹੁਤ ਮੁਬਾਰਕ। ਔਰ ਅਸੀਂ ਪੰਦਰਾਂ ਅਗਸਤ ਦੇ ਮੌਕੇ ਤੇ ਅਸੀਂ ਆਫਰ ਲਗਾ ਰਹੇ ਹਾਂ, ਪੰਦਰਾਂ ਅਗਸਤ ਔਰ ਰੱਖੜੀ ਵਾਲੇ ਦਿਨ।
ਜੀ।
ਕੋਈ ਵੀ ਤੁਸੀਂ ਚੀਜ਼ ਇੱਥੋਂ ਬਾਏ ਕਰਦੇ ਹੋ, ਕੋਈ ਪੀਜ਼ੇ ਦਾ ਆਰਡਰ ਦਿੰਦੇ ਹੋ, ਕੋਈ ਬਰਗਰ ਦਾ, ਸੈਂਡਵਿਚ ਦਾ, ਕੋਈ ਸ਼ੇਕ ਰਿਫਰੈਸ਼ਰ, ਕੋਈ ਵੀ ਤੁਸੀਂ ਆਰਡਰ ਦਿੰਦੇ ਹੋ, ਉਹਦੇ ਨਾਲ ਅਸੀਂ ਬਾਈ ਵਨ ਟੇਕ ਵਨ ਦੇਵਾਂਗੇ।
Buy one get one free.
ਹਾਂਜੀ, ਕੁਛ ਵੀ ਤੁਸੀਂ ਇੱਥੋਂ ਆਰਡਰ ਕਰਦੇ ਹੋ, ਉਹ ਤੁਹਾਨੂੰ ਜਿੱਦਾਂ ਵੀ ਅਸੀਂ ਅ, ਸਾਡਾ ਬ੍ਰਾਂਡ ਆ ਕ੍ਰਿਸਪੀ ਹੌਕਰ ਆ, ਹਰ ਚੀਜ਼ ਤੁਹਾਨੂੰ ਕ੍ਰਿਸਪੀਨੈਸ ਔਰ ਫਰੈਸ਼ ਤੁਹਾਨੂੰ ਦਿੱਤੀ ਜਾਏਗੀ।
ਤੇ ਰੱਖੜੀ ਤੱਕ ਅਵੇਲੇਬਲ ਹੈ?
ਨਹੀਂ, ਰੱਖੜੀ ਪੰਦਰਾਂ ਅਗਸਤ ਔਰ ਰੱਖੜੀ ਵਾਲਾ ਦਿਨ, ਦੋ ਦਿਨ ਜੀ।
ਓਕੇ।
ਹਾਂਜੀ।
ਓਨਲੀ ਦੋ ਟੂ ਡੇਜ਼ ਵਾਸਤੇ।
ਜੀ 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 ਇਹ ਸ਼ਹਿਰ ਵਾਸੀਆਂ ਲਈ ਆਫਰ ਹੈ ਜੀ।
ਤੇ ਕੋਈ ਟਾਈਮ ਟਾਈਮ ਪੀਰੀਅਡ ਵੀ ਹੈਗਾ ਇਹਦੇ ਵਿੱਚ?
ਤੁਸੀਂ- ਨਹੀਂ, ਕੋਈ ਟਾਈਮ ਪੀਰੀਅਡ ਨਹੀਂ। ਸਵੇਰੇ ਦਸ ਵਜੇ ਓਪਨ ਹੁੰਦਾ ਹੈ ਔਰ ਰਾਤ ਦੇ ਦਸ ਵਜੇ ਤੱਕ। ਤੁਸੀਂ ਕੋਈ ਵੀ ਆਰਡਰ ਦਿੰਦੇ ਹੋ, ਤੁਹਾਨੂੰ ਬਾਈ ਵਨ ਟੇਕ ਵਨ ਮਿਲੇਗਾ।
The crispy Hawker restaurant ਦਾ ਮੈਂ ਵਾਈਟ ਸੌਸ ਪਾਸਤਾ ਟਰਾਈ ਕੀਤਾ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤੇ ਲਾਜਵਾਬ ਹੈ। ਸੋ ਅਗਰ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਕੋਲੀਗਸ ਦੇ ਨਾਲ ਇੱਥੇ ਦਾ Fast Food ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ the crispy Hawkers restaurant ਦੇ ਵਿੱਚ, ਜੋ ਕਿ ਉੜਮੁੜ ਟਾਂਡਾ ਵਿਖੇ ਸਥਿਤ ਹੈ।
ਹਾਂ, ਪਹਿਲਾਂ ਮੈਂ ਦੱਸਦਾ ਕਿ ਅਸੀਂ ਸਾਰੇ ਮੈਡਮ ਦੇ ਸਟਾਫ ਮੈਂਬਰ ਹਾਂ ਔਰ ਸੀਨੀਅਰ ਸੈਕੰਡਰੀ ਸਕੂਲ ਹਰਸੇ ਮਾਨਸਰ ਤੋਂ ਆਏ ਆ ਸਪੈਸ਼ਲੀ ਇਸੇ ਚੀਜ਼ ਵਾਸਤੇ ਕਿ ਅੱਜ ਜਿਹੜਾ ਕ੍ਰਿਸਪੀ ਹਾਕਰਸ ਟਾਂਡਾ ਦੇ ਵਿੱਚ ਜਿਹੜਾ ਖੁੱਲਿਆ ਹੈ, ਕਾਫੀ ਅੱਛਾ ਇਹਨਾਂ ਦਾ ਉਪਰਾਲਾ ਹੈ, ਟ੍ਰੈਂਡਿੰਗ ਹੈ, ਅੱਜ ਕੱਲ੍ਹ ਲੋਕਾਂ ਦੀ ਡਿਮਾਂਡ ਹੈ ਇਸ ਚੀਜ਼ ਦੀ। ਵਧੀਆ ਲੱਗ ਰਿਹਾ ਇੱਥੇ ਆ ਕੇ। ਇਹਨਾਂ ਦੀ ਜਿਹੜੀ ਪ੍ਰੈਪਰੇਸ਼ਨ ਹੈ, ਬਹੁਤ ਅੱਛੀ ਹੈ ਔਰ ਬੈਠਣ ਲਈ ਵੀ ਬਹੁਤ ਜ਼ਿਆਦਾ ਸਪੇਸ਼ੀਅਸ ਹੈ। ਜੇ ਕਿਸੇ ਨੇ ਪਾਰਟੀ ਕਰਨੀ ਹੋਏ, ਉਹਦੇ ਵਾਸਤੇ ਪਾਰਟੀ ਹਾਲ ਵੀ ਹੈਗਾ ਔਰ ਮਤਲਬ ਮਲਟੀਪਰਪਜ਼ ਹੈ। ਇਹ ਤਾਂ ਜਿਹੜਾ ਕੋਈ ਫੈਮਿਲੀ ਫੰਕਸ਼ਨ ਕਰਨਾ ਛੋਟਾ ਜਿਹਾ, ਉਹ ਵੀ ਕੀਤਾ ਜਾ ਸਕਦਾ ਹੈ। ਔਰ ਬਹਿਣ ਲਈ ਅੱਛੀ ਸਪੇਸ ਹੈ, ਨੀਟ ਐਂਡ ਕਲੀਨ ਹੈ, ਪ੍ਰੋਪਰ ਹਾਈਜੀਨਿਕ ਹਾਈਜੀਨ ਦਾ ਧਿਆਨ ਰੱਖਿਆ ਗਿਆ ਔਰ ਇਹਨਾਂ ਦਾ ਸਟਾਫ ਵੀ ਬੜਾ ਕੋਆਪਰੇਟਿਵ ਹੈ ਔਰ ਸਪੈਸ਼ਲੀ ਜਿਹੜੇ ਕੁੱਕ ਨੇ, ਬਹੁਤ ਅੱਛੇ ਨੇ ਇਹਨਾਂ ਦੇ। ਔਰ ਜਿਹੜੀ ਮੇਨ ਚੀਜ਼ ਹੈ ਕਿ ਲੋਕਾਂ ਦੇ ਖਾਣ ਵਾਲੀਆਂ ਚੀਜ਼ਾਂ ਨੇ, ਉਹ ਸਾਰੀਆਂ ਹੀ ਬੜੀਆਂ ਹਾਈਜੀਨ ਤਰੀਕੇ ਨਾਲ ਦੇਖੀਆਂ ਤੇ ਆਪਾਂ ਚੱਲ ਕੇ ਵਧੀਆ ਲੱਗਿਆ ਸਾਨੂੰ ਇਹ। ਔਰ ਆਉਣ ਵਾਲੇ ਸਮੇਂ 'ਚ ਆਪਾਂ ਰੱਬ ਅੱਗੇ ਅਰਦਾਸ ਕਰਦੇ ਆ ਕਿ ਇਹਨਾਂ ਦਾ ਜਿਹੜਾ ਇਹ ਕੰਮ ਹੈ, ਵਧੀਆ ਤਰੀਕੇ ਨਾਲ ਚੱਲੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਕੋਈ ਚਾਹੁੰਦਾ ਕਿ ਰੈਡੀ ਟੂ ਈਟ ਹੀ ਮਿਲੇ। ਉਹ ਸਾਰੀਆਂ ਚੀਜ਼ਾਂ ਇੱਥੇ ਫੈਸਿਲਿਟੀ ਹੈ, ਬੈਠਣ ਲਈ ਸਾਰਾ ਏਸੀ ਹਾਲ ਨੇ, ਕੋਈ ਇਹ ਵੀ ਨਹੀਂ ਹੈ ਕਿ ਗਰਮੀ ਲੱਗੇਗੀ ਜਾਂ ਕੁਝ ਹੋਰ ਲੱਗੇਗਾ। ਮਤਲਬ ਓਵਰਆਲ it's very good.
ਅ, ਮੈਂ ਇਹ ਤਾਂ ਕਹੂੰਗੀ, ਬਹੁਤ ਵਧੀਆ ਹੈ। restaurant ਤੇ ਆਏ ਆ ਤੇ ਪੀਜ਼ਾ ਅਸੀਂ ਤੇ ਅੱਜ ਆਰਡਰ ਕੀਤਾ ਆ, ਬਹੁਤ ਜ਼ਿਆਦਾ ਵਧੀਆ, ਸੌਫਟ ਹੈ ਬਿਲਕੁਲ ਬੇਸ ਵੀ ਇਹਦਾ। ਤੇ ਮੈਂ ਸਾਰਿਆਂ ਨੂੰ ਰეკਮੈਂਡ ਕਰੂੰਗੀ ਕਿ ਤੁਸੀਂ ਇੱਥੇ ਵਿਜ਼ਿਟ ਕਰੋ ਤੇ ਸਾਰੇ ਜਾਣੇ ਆ ਕੇ ਇੱਥੇ ਇਹਨਾਂ ਦਾ ਡਿਲੀਸ਼ੀਅਸ ਪੀਜ਼ੇ ਟਰਾਈ ਕਰੋ।
ਅੱਜ ਸ਼ਹਿਰ ਟਾਂਡਾ ਵਿਖੇ the crispy Hawkers ਇਹਦੀ ਰੀਓਪਨਿੰਗ ਹੋਈ ਆ। ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਹੜਾ ਟਾਂਡਾ ਏਰੀਆ, ਇਹ ਐਨ ਆਰ ਆਈ ਬੈਲਟ ਹੈ। ਇੱਥੇ ਇਹੋ ਜਿਹੇ restaurant ਜਿਹੜੇ ਆ, ਲੋਕਾਂ ਦੀ ਲੋੜ ਹੈ, ਜ਼ਰੂਰਤ ਹੈ, ਕਿਉਂਕਿ ਲੋਕੀ ਜਿਹੜੇ ਬਾਹਰੋਂ ਆਏ ਵਿਦੇਸ਼ਾਂ ਚੋਂ, ਉਹ ਜ਼ਿਆਦਾ ਲਾਈਕ ਕਰਦੇ ਆ Fast Food. ਇਸ ਕਰਕੇ ਜਿੱਥੇ ਮੈਂ ਅੱਜ ਸ਼ਰਮਾ ਜੀ, ਜੋ ਕਿ ਇਸ restaurant ਨੂੰ ਚਲਾ ਰਹੇ ਨੇ, ਜਿਨ੍ਹਾਂ ਨੇ ਅੱਜ ਇਹ ਉਦਘਾਟਨ ਕੀਤਾ, ਉਹਨਾਂ ਨੂੰ ਵਧਾਈ ਦਿੰਦਾ, ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ। ਉੱਥੇ ਲੋਕਾਂ ਨੂੰ ਇਹ ਕਹਿਣਾ ਕਿ ਇਹ ਜ਼ਰੂਰ ਇੱਥੇ ਵਿਜ਼ਿਟ ਕਰਨ ਕਿਤੇ ਇੱਥੋਂ ਦੇ ਜਿਹੜੇ ਖਾਣੇ ਦਾ, ਕਿਉਂਕਿ ਫਰੈਸ਼ ਖਾਣਾ, ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਫਰੈਸ਼ ਤਾਜ਼ਾ ਫੂਡ ਇਹਨਾਂ ਨੂੰ ਮਿਲੇਗਾ ਤੇ ਹਰ ਤਰ੍ਹਾਂ ਦਾ ਫੂਡ, ਬਹੁਤ ਸਾਰੀਆਂ ਆਈਟਮਸ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਪੰਪਲੇਟ ਤੇ ਵੀ ਬਹੁਤ ਵੈਰਾਈਟੀ ਆ। ਸੋ ਆ ਕੇ ਇੱਥੇ ਇੰਜੋਏ ਕਰੋ, ਆਪਣੀ ਜ਼ਿੰਦਗੀ ਇੰਜੋਏ ਕਰੋ, ਵਧੀਆ ਫੂਡ ਖਾਓ, ਕਿਉਂਕਿ ਚੰਗਾ ਖਾਣਾ, ਚੰਗੀ ਹੈਲਥ ਇਹ ਸਾਡੀ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਆ। ਇਸ ਲਈ ਇਹੋ ਜਿਹੇ ਜਿਹੜੇ restaurant ਆ, ਇਹ ਇਲਾਕੇ ਵਾਸਤੇ ਇਸ restaurant ਦਾ ਰੀਓਪਨਿੰਗ ਹੋਣਾ ਬਹੁਤ ਖੁਸ਼ੀ ਦੀ ਗੱਲ ਆ। ਸਾਰਿਆਂ ਨੂੰ ਇਸ ਗੱਲ ਦੀ ਵਧਾਈ।
ਤੇ ਆਓ ਅਸੀਂ ਗੱਲ ਕਰਦੇ ਹਾਂ ਐਡਵੋਕੇਟ ਸਰਬਜੀਤ ਸਹੋਤਾ ਜੀ ਦੇ ਨਾਲ, ਜੋ ਕਿ the crispy Hawkers ਦੀ ਇਨੋਗ੍ਰੇਸ਼ਨ ਤੇ ਅੱਜ ਇੱਥੇ ਪਹੁੰਚੇ ਨੇ, ਤਾਂ ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ।
ਹਾਂਜੀ ਮੈਡਮ, ਮੈਂ ਇੱਥੇ ਰਜੇਸ਼ਵਰ ਕੁਮਾਰ ਸ਼ਰਮਾ ਜੀ ਤੇ ਵਿਵੇਕ ਸ਼ਰਮਾ ਜੀ ਦੇ ਇਨਵੀਟੇਸ਼ਨ ਤੇ ਆਇਆ ਔਰ ਇੱਥੇ ਇੱਕ ਬੜਾ ਅੱਛਾ ਲੱਗਾ ਮੈਨੂੰ ਕ੍ਰਿਸਪੀ ਹੌਕਰ ਜਿਹੜਾ ਇਹਨਾਂ ਦਾ ਫੂਡ ਵੀ ਬਹੁਤ ਅੱਛਾ ਆ ਤੇ ਇਹਨਾਂ ਨੇ ਜਿਹੜੀ ਇਹ ਸ਼ੁਰੂਆਤ ਕੀਤੀ ਹੈ, ਨੋ ਡਾਊਟ ਇਹ ਮੇਰੇ ਫਰੈਂਡਸ ਦਾ ਫੀਲਡ ਤਾਂ ਨਹੀਂ ਸੀ, ਬਟ ਮੈਂ ਇਹਨਾਂ ਨੂੰ ਬਹੁਤ ਸ਼ੁਭ ਇੱਛਾਵਾਂ ਦਿੰਦਾ ਆ ਕਿ ਹਰ ਫੀਲਡ 'ਚ ਕੰਮ, ਜਿੱਦਾਂ ਬਾਕੀ ਫੀਲਡ ਦੇ ਵਿੱਚ ਇਹ ਕਾਮਯਾਬ ਹੋਏ ਆ, ਇਸ ਵਿੱਚ ਵੀ ਬਹੁਤ ਅੱਛੀ ਤਰ੍ਹਾਂ ਕਾਮਯਾਬ ਹੋਣਗੇ। ਔਰ ਇਹਨਾਂ ਨੇ ਖਾਸ ਕਰਕੇ ਆਪਣੀ ਜਿਹੜੀ ਫੂਡ ਕੁਆਲਿਟੀ ਦਾ ਬਹੁਤ ਵਧੀਆ ਇਹਨਾਂ ਨੇ ਧਿਆਨ ਰੱਖਿਆ। ਮੈਂ ਕਿਚਨ ਵੀ ਇਹਨਾਂ ਦੀ ਜਿਹੜੀ ਹੈ ਉਹ ਦੇਖੀ ਹੈ, ਬੜੀ ਸਾਫ਼ ਸੁਥਰੀ ਕਿਚਨ ਹੈਗੀ ਆ ਔਰ ਬਹੁਤ ਹੀ ਇਹਨਾਂ ਦੇ ਜਿਹੜੇ ਸ਼ੈਫ ਹੈਗੇ ਐਕਸਪਰਟ ਹੈਗੇ। ਸੋ ਇਸ ਕਰਕੇ ਸ਼ੁਭ ਇੱਛਾਵਾਂ ਦੇ ਨਾਲ ਇਹਨਾਂ ਨੂੰ ਮੈਂ ਬਹੁਤ ਬਹੁਤ ਇਹਨਾਂ ਨੂੰ ਬਲੇਸਿੰਗਸ ਦਿੰਦਾ ਜੀ।